ਬਾਗੀਆਂ ਉੱਤੇ ਪਲਟਵਾਰ ਕਰਦੇ ਨਜ਼ਰ ਆਏ ਨੇ ਯੂਥ ਅਕਾਲੀ ਦਲ ਦੇ ਪ੍ਰਧਾਨ ਸਰਬਜੀਤ ਸਿੰਘ ਝਿੰਜਰ। ਉਹਨਾਂ ਨੇ ਕਿਹਾ ਕਿ ਪੰਜਾਬ ਤੇ ਕਿਸਾਨਾਂ ਦੀ ਦੁਸ਼ਮਣ ਭਾਜਪਾ ਨਾਲ ਮਿਲ ਕੇ ਕੁਝ ਲੋਕ akali dal ਬਚਾਉਣ ਨਿਕਲੇ। ਇਹ ਜ਼ਿਕਰ ਹੈ ਜਿਹੜਾ ਉਹ akali dal ਦੇ ਪ੍ਰਧਾਨ ਸਰਬਜੀਤ ਸਿੰਘ ਝਿੰਜਰ ਦੇ ਵੱਲੋਂ ਕੀਤਾ ਗਿਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਪੰਜਾਬੀਆਂ ਨੂੰ, ਖਾਸ ਕਰਕੇ ਸ਼੍ਰੋਮਣੀ ਅਕਾਲੀ ਦਲ ਦੇ ਵਰਕਰ ਸਾਹਿਬਾਨਾਂ ਨੂੰ ਇੱਕ ਸੰਦੇਸ਼ ਦੇਣਾ ਚਾਹੁੰਦਾ, ਉਹਨਾਂ ਨਾਲ ਗੱਲ ਕਰਨੀ ਚਾਹੁੰਦਾ ਹਾਂ ਕਿ ਅੱਜ akali dal ਨੂੰ ਬਚਾਉਣ ਲਈ ਕੁਝ ਆਗੂਆਂ ਨੇ ਪ੍ਰੈਸ ਕਾਨਫਰੰਸ ਕੀਤੀ ਆ। ਮੈਂ ਤਾਂ ਹੈਰਾਨ ਹੈ ਕਿ ਕਹਿੰਦੇ ਪੰਥ ਦਾ ਕੋਈ ਮਸਲਾ ਹੱਲ ਹੋਵੇ ਨਾ ਹੋਵੇ, ਹਾਲਾਂਕਿ ਗੱਲ ਤਾਂ ਬਹੁਤ ਕਰਦੇ ਨੇ, ਕਹਿੰਦੇ ਪੰਥ ਦਾ ਮਸਲਾ ਗੱਲ ਗੱਲ ਕਰਾਂਗੇ, ਪੰਜਾਬ ਦੀ ਗੱਲ ਕਰਾਂਗੇ। ਯਾਰ, ਕਿਸਾਨਾਂ ਦੀ ਸਭ ਤੋਂ ਵੱਡੀ ਦੁਸ਼ਮਣ ਪਾਰਟੀ ਭਾਰਤੀ ਜਨਤਾ ਪਾਰਟੀ, ਪੰਥ ਦੇ ਨਾਲ ਜਿਨ੍ਹਾਂ ਨੇ ਧਰੋਹ ਕਮਾਇਆ ਤੇ ਜਿਹੜੀ ਪੂਰੀ ਵੈਰ ਵਿੱਢੀ ਆ ਰਹੀ ਹੈ ਖੇਤਰੀ ਪਾਰਟੀਆਂ ਨੂੰ ਮਾਰਨ ਲਈ ਤੇ ਸੂਬਿਆਂ ਦੇ ਅਧਿਕਾਰਾਂ ਨੂੰ ਮਾਰਨ ਲਈ, ਉਹਨਾਂ ਦੇ ਨਾਲ ਤੁਸੀਂ ਸਾਂਝ ਕਰਨ ਲਈ ਜ਼ੋਰ ਪਾਉਂਦੇ ਸੀ। ਰੌਲਾ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਕੁਰਸੀ ਦਾ ਨਹੀਂ, ਅਸਤੀਫੇ ਦਾ ਨਹੀਂ, ਕਿਉਂਕਿ ਮੈਂ ਵੀ ਕੋਰ ਕਮੇਟੀ ਦਾ ਮੈਂਬਰ ਹਾਂ। ਮੈਂ ਦੇਖਿਆ ਕਿ ਤੁਸੀਂ ਕਿਵੇਂ ਕਰਦੇ ਸੀ ਕਿ ਭਾਰਤੀ ਜਨਤਾ ਪਾਰਟੀ ਨਾਲ ਸਾਂਝ ਪਾਓ ਜੀ, ਇਹ ਲੋਕਾਂ ਦਾ ਕੀ ਹੈ ਜੀ, ਕਰਾਂਗੇ ਸਾਰਾ ਕੁਝ ਆਉਣ ਵਾਲੇ ਸਮੇਂ 'ਚ ਨੰਗਾ। ਅੱਜ ਉਹਨਾਂ ਦੇ ਸਪਾਂਸਰ ਪ੍ਰੋਗਰਾਮ ਤੋਂ ਤੁਸੀਂ akali dal ਬਚਾਉਣ ਆ ਗਏ। ਇਹ ਜਿਹੜੇ ਇੱਕ ਦੋਗਲਾ ਚਿਹਰਾ, ਮਤਲਬ ਸਾਰੀ ਉਮਰ ਪੰਥ ਦੀ ਤੇ ਪੰਜਾਬ ਦੀ ਤੇ ਸ਼੍ਰੋਮਣੀ ਅਕਾਲੀ ਦਲ ਦੀ ਗੱਲ ਕਰਕੇ ਤੁਸੀਂ ਨਜ਼ਾਰੇ ਲਏ, ਲੀਡਰ ਬਣੇ, ਅਹੁਦੇਦਾਰੀਆਂ ਮਾਣੀਆਂ, ਐਡੇ ਐਡੇ ਮਤਲਬ ਉੱਚ ਅਹੁਦਿਆਂ ਤੇ ਰਹੇ, ਤੇ ਅੱਜ ਕਹਿੰਦੇ ਹੋ ਕਿ ਪਾਰਟੀ ਜਾਵੇ ਢੱਠੇ ਖੂਹ ਦੇ ਵਿੱਚ ਤੇ ਅਸੀਂ ਨਕਲੀ akali dal ਬਣਾ ਕੇ, ਨਕਲੀ ਉਂਝੋ ਝੂਠੀ ਜੀ ਪੰਥ ਦੀ ਤੇ ਪੰਜਾਬੀਆਂ ਦੀ ਗੱਲ ਕਰਕੇ। ਤੁਸੀਂ ਇਹ ਦੱਸੋ ਵੀ ਦਿੱਲੀ ਏਜੰਡਾ ਕਦੇ ਜਿਹੜੀ ਪਾਰਟੀ ਆਪ, ਮੇਰੀ ਇੱਕ ਵਰਕਰਾਂ ਨੂੰ ਬੇਨਤੀ ਹੈ, ਜਿਹੜੀ ਪਾਰਟੀ ਸਿੱਧੀ ਭਾਰਤੀ ਜਨਤਾ ਪਾਰਟੀ ਬੈਕ ਤੇ ਰਹਿ ਕੇ ਸਪਾਂਸਰ ਪ੍ਰੋਗਰਾਮ ਦੇ ਕੇ ਇਹਨਾਂ ਨੂੰ akali dal ਬਣਾਉਣ ਨੂੰ ਦੂਜਾ ਕਹਿ ਰਹੀ ਹੈ, ਕਿ ਉਹ akali dal ਕਦੇ ਪੰਜਾਬ ਦੇ ਹਿੱਤੇ ਹਿੱਤਾਂ ਦੀ ਪਹਿਰੇਦਾਰੀ ਕਰ ਸਕਦਾ? ਮੈਂ ਥੱਲੇ ਕਮੈਂਟ ਪੜ੍ਹ ਰਿਹਾ ਸੀ ਉਹਨੂੰ ਕਈ ਆਗੂਆਂ ਦੇ ਕੀਤੇ ਹੋਏ ਕਿ ਸੁਧਾਰ ਦੀ ਲੋੜ ਹੈਗੀ ਆ, ਪਰ ਜੇ ਭਾਰਤੀ ਜਨਤਾ ਪਾਰਟੀ ਦੇ ਹੱਥ ਟੋਕੇ ਬਣ ਕੇ ਇਹ ਲੋਕ ਨਵਾਂ akali dal ਬਣਾਉਣ ਆਏ ਨੇ ਤੇ akali dal ਨੂੰ ਕਮਜ਼ੋਰ ਕਰਨ ਆਏ, ਤਾਂ ਇਸ ਤੋਂ ਵੱਡਾ ਖਤਰਨਾਕ ਕੁਝ ਨਹੀਂ ਹੋ ਸਕਦਾ। ਵੱਡਾ ਇੱਕ ਸੀਨੀਅਰ ਵਕੀਲ ਹੈ, ਮੈਂ ਨਾਂ ਲੈਂਦਾ, ਉਹਨੇ ਕਮੈਂਟ ਕੀਤਾ ਕਿਸੇ ਟੀਵੀ ਚੈਨਲ ਤੇ ਥੱਲੇ ਜਦੋਂ ਲਾਈਵ ਹੋਏ ਹੋਏ ਸੀ ਕਿ ਜੇ ਹੱਥ ਟੋਕਾ ਬਣ ਕੇ ਆਏ ਨੇ ਬੀਜੇਪੀ ਦਾ, ਦਿੱਲੀ ਦਾ, akali dal ਨੂੰ ਢਾਹ ਲਾਉਣ ਲਈ, ਤਾਂ ਇਹ ਬਹੁਤ ਖਤਰਨਾਕ ਹੈ, ਕਿਉਂਕਿ akali dal ਜਿਹੜੀ ਉਹ ਸਿਧਾਂਤਕ ਪਾਰਟੀ ਹੈ, ਸਰਦਾਰ ਸੁਖਬੀਰ ਸਿੰਘ ਬਾਦਲ ਦੇ ਨਾਲ ਐਵੇਂ ਨਹੀਂ ਖੜੇ। ਉਹਨੇ ਇੱਕ ਠੋਕ ਕੇ ਕਿਹਾ, ਭਾਵੇਂ ਯਾਰ ਸੀਟਾਂ ਜਿੱਤੀਏ ਨਾ ਜਿੱਤੀਏ, ਭਾਵੇਂ ਕੋ ਬਣੇ ਨਾ ਬਣੇ, ਪਰ ਇੱਕ ਸੌ ਚਾਰ ਸਾਲ ਪੁਰਾਣੀ ਪਾਰਟੀ ਆ, ਮੈਂ ਦਿੱਲੀ ਨੂੰ ਵੇਚ ਨਹੀਂ ਸਕਦਾ ਤੇ ਨਾ ਮੈਂ ਲੰਬਾ ਪੈਣਾ। ਤੇ ਮੈਂ ਗੱਲ ਕਰਨੀ ਚਾਹੁੰਦਾ, ਦੱਸਣੀ ਚਾਹੁੰਦਾ ਕਿ ਜੇ ਦਿੱਲੀ ਦੇ ਅੱਗੇ ਕੁਰਸੀਆਂ ਲਈ, ਅਹੁਦੇਦਾਰੀਆਂ ਲਈ, ਲਾਲਚਾਂ ਲਈ ਐ ਲੰਬੇ ਪੈਣ ਵਾਲਿਆਂ ਦੀ ਕਮੀ ਨਹੀਂ ਨਾ ਹੈਗੀ, ਤਾਂ ਪੰਥ, ਪੰਜਾਬ ਤੇ ਪੰਜਾਬੀਆਂ ਦੀ ਲੜਾਈ ਲੜਨ ਲਈ, ਅੜਨ ਲਈ, ਖੜਨ ਲਈ, ਲੜਨ ਲਈ, ਮਰਨ ਵਾਲਿਆਂ ਦੀ ਵੀ ਕਮੀ ਨਹੀਂ ਹੈਗੀ।
ਇਹ ਰੌਲਾ ਹੁਣ ਸੱਤਾ ਪ੍ਰਾਪਤੀ ਦਾ ਨਹੀਂ, ਇਹ ਰੌਲਾ ਸਿਧਾਂਤ ਦਾ, ਵਿਚਾਰਧਾਰਾ ਦਾ, ਪੰਜਾਬ ਦਾ, ਪੰਜਾਬ ਦੇ ਮੁੱਦਿਆਂ ਦਾ, ਕੌਮ ਦੇ ਮੁੱਦਿਆਂ ਦਾ। ਤੇ ਅਸੀਂ ਦਿੱਲੀ ਦਾ ਹਿੱਕ ਟੋਕਾ ਬਿਲਕੁਲ ਨਹੀਂ ਬਣਾਂਗੇ, ਹਿੱਕ ਠੋਕ ਕੇ ਲੜਾਂਗੇ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਕੱਲੇ ਕੱਲੇ ਦੇ ਸਾਰਿਆਂ ਦਾ ਸਾਰਾ ਕੁਝ ਉਜਾਗਰ ਕਰਾਂਗੇ। ਸਾਰੀ ਸੰਗਤ ਜਾਣਦੀ ਵੀ ਹੈ, ਰਹਿੰਦੀ ਖੁੰਦੀ ਕਸਰ ਆਉਣ ਵਾਲੇ ਦਿਨਾਂ 'ਚ ਕੱਢ ਦਿਆਂਗੇ। ਪੰਥ ਪੰਜਾਬ ਤੇ ਪੰਜਾਬੀ ਤੇ ਪੰਜਾਬ ਦੀ ਭਾਈਚਾਰਕ ਸਾਂਝ ਦੀ ਲੜਾਈ ਲੜਾਂਗੇ। ਅਸੀਂ ਦਿੱਲੀ ਅੱਗੇ ਨਹੀਂ ਝੁਕਾਂਗੇ। ਜਿਨ੍ਹਾਂ ਨੇ ਝੁਕਣਾ ਉਹ ਝੁਕ ਜਾਣ। ਇਹ ਸੰਗਤ ਦੇ ਵਿੱਚ ਹੁਣ ਫੈਸਲਾ ਕਰੇ, ਤਾਨੇ ਮਾਰੋ, ਇਹ ਫੈਸਲਾ ਕਰੋ ਕਿ ਦਿੱਲੀ ਦੇ ਅੱਗੇ ਲੰਬਾ ਕਿਹਨੇ ਪੈਣਾ ਤੇ ਦਿੱਲੀ ਦੇ ਅੱਗੇ ਹਿੱਕ ਤਾਣ ਕੇ ਕਿਹਨੇ ਖੜਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।